ਜਦੋਂ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ ਗਿਆ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਮ ਸਾਹਮਣੇ ਆਉਂਦਾ ਹੈ ਕਿ ਉਹਨਾਂ ਵੱਲੋਂ ਅੱਜ ਤੱਕ ਬਣਾਏ ਹੋਏ ਕਾਨੂੰਨ ਚੱਲ ਰਹੇ ਨੇ। ਅੱਜ ਤੱਕ ਜਿਹੜੇ ਲਿਖਿਆ ਉਹਨਾਂ ਨੇ ਸੰਵਿਧਾਨ, ਉਸ ਦੇ ਮੁਤਾਬਕ ਹੀ ਜਿਹੜਾ ਭਾਰਤ ਦੇਸ਼ ਚੱਲ ਰਿਹਾ। ਤਾਂ ਇਸ ਨੂੰ ਲੈ ਕੇ ਵਾਲਮੀਕ ਭਾਈਚਾਰਾ ਅੰਮ੍ਰਿਤਸਰ, ਜੋ ਅੰਮ੍ਰਿਤਸਰ ਦਾ ਤੀਰਥ ਹੈ ਵੱਡਾ, ਉਹਨਾਂ ਤੋਂ ਵੱਡੇ ਸੰਤ ਮਹਾਂਪੁਰਸ਼ ਨਛੱਤਰ ਦਾਸ ਸ਼ੇਰਗਿੱਲ ਅੱਜ ਖਰੜ ਦੇ ਵਿੱਚ ਪਹੁੰਚੇ ਹੋਏ ਨੇ ਤੇ ਰਜਿੰਦਰ ਸਿੰਘ ਨੰਬਰਦਾਰ, ਜੋ ਕਿ ਵਾਰਡ ਨੰਬਰ 6 ਦੇ ਨੇ, ਐਮਸੀ ਨੇ, ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸਭ ਤੋਂ ਪਹਿਲਾਂ ਬਾਬਾ ਜੀ ਤੋਂ ਪੁੱਛ ਲਾਂਗੇ। ਬਾਬਾ ਜੀ, ਜਿਹੜੀ ਜ਼ਿੰਮੇਵਾਰੀ ਹੈ ਰਜਿੰਦਰ ਸਿੰਘ ਨੰਬਰਦਾਰ ਨੂੰ ਦਿੱਤੀ, ਤੁਸੀਂ ਪੂਰੇ ਪੰਜਾਬ ਭਰ ਦੀ ਜ਼ਿੰਮੇਵਾਰੀ ਦਿੱਤੀ ਹੈ, ਪੋਲੀਟੀਕਲ ਵਿੰਗ ਦਾ ਇੱਕ ਪ੍ਰਧਾਨ ਲਗਾਇਆ ਗਿਆ, ਤਾਂ ਇਹ ਲਾਉਣਾ ਕਿਉਂ ਪਿਆ ਜਾਂ ਅੱਗੇ ਸੋਚ ਕੀ ਹੈ ਤੁਹਾਡੀ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਵੱਲੋਂ ਹਮੇਸ਼ਾ ਹੀ ਜਿੱਥੇ ਗਰੀਬ, ਮਜ਼ਲੂਮ, ਬੇਸਹਾਰਿਆਂ ਦੀ ਆਵਾਜ਼ ਬੁਲੰਦ ਕੀਤੀ ਜਾਂਦੀ ਆ, ਉੱਥੇ ਪੰਜਾਬ ਦੇ ਹਰ ਇੱਕ ਉਸ ਚਿਹਰੇ ਨੂੰ ਚੁਣਿਆ ਜਾ ਰਿਹਾ ਹੈ ਜੋ ਕਹਿੰਦੇ ਆ ਹੀਰਿਆਂ ਦੀ ਪਰਖ ਕਰਦੇ ਹੋਏ, ਕਿਉਂਕਿ ਜਿਹੜੇ ਆਪਣੇ ਗਰੀਬਾਂ ਮਜ਼ਲੂਮਾਂ ਦੀ ਗੱਲ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਥੇਬੰਦੀ ਜਿਹੜਾ ਆ ਮਾਣ ਸਨਮਾਨ ਦੇ ਕੇ ਪੰਜਾਬ ਦੀਆਂ ਜ਼ਿੰਮੇਵਾਰੀਆਂ ਦੇ ਰਹੀ ਆ। ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈਗਾ ਆ ਕਿਉਂਕਿ ਅੱਤ ਪਛੜੇ ਜਿਹੜੇ ਲੋਕ ਨੇ, ਪਿੱਛੇ ਬਹੁਤ ਚੱਲ ਚੁੱਕੇ ਆ, ਉਹਨਾਂ ਨੂੰ ਅੱਗੇ ਲਿਆਉਣ ਲਈ ਅੱਜ ਦੀ ਡੇਟ 'ਚ ਜੋ ਬਾਬਾ ਸਾਹਿਬ ਡਾਕਟਰ BR Ambedkar Sahib ji ਨੇ ਇੱਕ ਨਾਅਰਾ ਦਿੱਤਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸੋ ਉਸ ਦੇ ਤਹਿਤ ਜਿਹੜਾ ਆ ਅੱਜ ਅਸੀਂ ਬੱਚਿਆਂ ਨੂੰ ਜਿਹੜਾ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ ਜਥੇਬੰਦੀ। ਸੋ ਇਸੇ ਤਰ੍ਹਾਂ ਅੱਜ ਰਜਿੰਦਰ ਜੀ ਜੋ MC ਸਾਹਿਬ ਨੇ ਵਾਰਡ ਨੰਬਰ 6 ਖਰੜ ਦੇ, ਉਹਨਾਂ ਨੂੰ ਜਿਹੜਾ ਆ ਪੰਜਾਬ ਦਾ ਪੋਲੀਟੀਕਲ ਵਿੰਗ ਦਾ ਜਿਹੜਾ ਪ੍ਰਧਾਨ ਲਾਇਆ ਗਿਆ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਇੱਕ ਗੱਲ ਸਿੱਧੇ ਤੌਰ ਤੇ ਸਪਸ਼ਟ ਕੀਤੀ ਹੈ ਕਿ ਜੇ ਸਾਰੀਆਂ ਮੁਸ਼ਕਲਾਂ ਦਾ ਹੱਲ ਹੈਗਾ ਤੇ ਉਹ ਪੋਲੀਟੀਕਲ ਚਾਬੀ ਹੈਗੀ ਆ। ਜੇਕਰ ਸਾਡਾ ਸਮਾਜ ਪੋਲੀਟੀਕਲ ਚਾਬੀ ਨੂੰ ਆਪਣੇ ਹੱਥਾਂ 'ਚ ਲੈਂਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਸੱਤਾ ਦੇ ਵਿੱਚ ਬੈਠ ਕੇ ਆਪਣੇ ਕਾਨੂੰਨ ਜਿਹੜੇ ਆ ਬਣਵਾ ਕੇ ਉਹ ਜਿਹੜਾ ਆ ਪਿੰਡਾਂ ਕਸਬਿਆਂ 'ਚ ਆਪਣੇ ਗਰੀਬਾਂ ਮਜ਼ਲੂਮਾਂ ਦੀ ਆਵਾਜ਼ ਨੂੰ ਜਿਹੜੀ ਆ, ਆਵਾਮ ਦੀ ਆਵਾਜ਼ ਨੂੰ ਜਿਹੜਾ ਆ ਉਹ ਰੀਪ੍ਰਜ਼ੈਂਟ ਕੀਤਾ ਜਾ ਸਕਦਾ ਹੈ। ਭਾਰਤ ਦੀ ਉਹ ਸਭ ਤੋਂ ਉੱਚ ਜਿਹੜੀ ਆ ਨਿਆਂਪਾਲਿਕਾ ਦੇ ਵਿੱਚ, ਜਿਹੜੀ ਭਾਰਤ ਦੀ ਉੱਚ ਜਿਹੜੀ ਆ ਪੰਚਾਇਤ ਦੇ ਵਿੱਚ ਆਪਣੇ ਜਿਹੜੇ ਆ ਲੋਕਾਂ ਨੂੰ ਰਿਪਰੈਜ਼ੈਂਟ ਕੀਤਾ ਜਾ ਸਕਦਾ ਹੈ। ਆਪਣੀ ਗੱਲ ਜਿਹੜੀ ਆ, ਆਪਣਾ ਪੱਖ ਜਿਹੜਾ ਆ, ਆਪਣੇ ਗਰੀਬਾਂ ਦਾ ਪੱਖ ਜਿਹੜਾ ਉਸ ਜਗ੍ਹਾ ਰੱਖਿਆ ਜਾ ਸਕਦਾ ਹੈ। ਇਸ ਕਰਕੇ ਜਿਹੜਾ ਆ ਅਸੀਂ MC ਸਾਹਿਬ ਨੂੰ ਜਿਹੜਾ ਪੰਜਾਬ ਦਾ ਪੋਲੀਟੀਕਲ ਵਿੰਗ ਦਾ ਜਿਹੜਾ ਆ ਉਹ ਪ੍ਰਧਾਨ ਲਗਾਇਆ।
ਅੱਛਾ, ਜਿਸ ਤਰੀਕੇ ਨਾਲ ਭੀਮ ਰਾਓ ਅੰਬੇਦਕਰ ਜੀ ਨੇ ਇਹ ਨਾਅਰਾ ਦਿੱਤਾ ਸੀ ਕਿ ਸਾਰੇ ਧਰਮ ਬਰਾਬਰ ਨੇ, ਸਾਰੀਆਂ ਜਾਤ ਬਰਾਦਰੀਆਂ ਬਰਾਬਰ ਨੇ, ਪਰ ਅੱਜ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿਤਕਰਾ ਕੀਤਾ ਜਾਂਦਾ ਹੈ ਜ਼ਿਆਦਾਤਰ ਵਾਲਮੀਕ ਭਾਈਚਾਰੇ ਦੇ ਨਾਲ, ਉਸ ਨੂੰ ਕਿਵੇਂ ਮਜ਼ਬੂਤ ਕਰੋਗੇ ਜਾਂ ਅੱਗੇ ਪੋਲੀਟੀਕਲ ਤਰੀਕੇ ਦੇ ਨਾਲ ਕਿਵੇਂ ਮਜ਼ਬੂਤ ਕਰੋਗੇ ਤੁਸੀਂ?
ਮੈਂ ਉੱਥੇ ਦੱਸਣਾ ਚਾਹੁੰਦਾ ਹਾਂ ਕਿ ਇਹ ਸਿਰਫ ਤੇ ਸਿਰਫ ਲੋਕਾਂ ਦੀ ਮਾਨਸਿਕਤਾ ਆ ਜਿਹੜੀ ਬਹੁਤ ਭੈੜੀ ਹੋ ਚੁੱਕੀ ਆ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਅੱਜ ਦੀ ਡੇਟ 'ਚ ਵੇਖੋ, ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਜਿਹੜਾ ਸੰਵਿਧਾਨ ਦੇ ਵਿੱਚ ਰਾਈਟ ਦਿੱਤੇ ਆ, ਉਹ ਹਰ ਇੱਕ ਧਰਮ, ਹਰ ਇੱਕ ਜਾਤੀ, ਹਰ ਇੱਕ ਜਿਹੜਾ ਆ ਉਹ ਇਨਸਾਨ ਨੂੰ ਦਿੱਤੇ ਆ, ਨਾ ਕਿ ਕਿਸੇ ਉਹਨਾਂ ਨੇ ਇੱਕ ਬਰਾਦਰੀ ਜਾਂ ਇੱਕ ਧਰਮ ਨੂੰ ਜਿਹੜਾ ਆ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਰਾਈਟ ਦਿੱਤਾ। ਉਹਨਾਂ ਨੇ ਹਰ ਇੱਕ ਧਰਮ ਨੂੰ ਜਿਹੜਾ ਬਰਾਬਰ ਰੱਖ ਕੇ ਹਰ ਇੱਕ ਇਨਸਾਨੀਅਤ ਨਾਂ 'ਤੇ ਉਹਨਾਂ ਨੇ ਕੰਮ ਕੀਤਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜਾ ਫਤੂਰ ਹੈ ਜਿਨ੍ਹਾਂ ਲੋਕਾਂ ਦੇ ਦਿਮਾਗ ਦੇ ਵਿੱਚ ਭਰਿਆ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੀ ਭਾਵਨਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਸਾਨੂੰ ਜੇਕਰ ਅਸੀਂ ਭਾਰਤ ਦੇ ਵਿੱਚ ਵਸਦੇ ਹਾਂ ਤੇ ਵੇਖੋ ਇਹਦੇ ਵਿੱਚ ਇਨਸਾਨੀਅਤ ਦੀ ਗੱਲ ਕਰਨੀ ਚਾਹੀਦੀ ਆ, ਜੋ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਸੋ ਜਿਹੜਾ ਸੰਦੇਸ਼ ਦਿੱਤਾ ਹੈ, ਇਨਸਾਨੀਅਤ ਦੇ ਨਾਂ 'ਤੇ ਸਾਨੂੰ ਕੰਮ ਕਰਨਾ ਚਾਹੀਦਾ। ਜਿਹੜਾ ਇੱਦਾਂ ਦਾ ਫਤੂਰ ਭਰ ਕੇ ਮਾਈਂਡ ਦੇ ਵਿੱਚ ਗਰੀਬਾਂ ਦਾ ਸ਼ੋਸ਼ਣ ਕਰ ਰਹੇ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੀ ਭਾਵਨਾ ਤਿਆਗ ਕੇ ਸਮਾਜ ਨੂੰ ਅਵੇਅਰ ਕਰੀਏ। ਜੋ ਲੋਕ ਦੱਬੇ ਕੁਚਲੇ ਤੇ ਲਤਾੜੇ ਨੇ ਉਹਨਾਂ ਨੂੰ ਯਤਨ ਕਰਕੇ ਅੱਗੇ ਲੈ ਕੇ ਆਈਏ, ਚਾਹੇ ਉਹ ਕਿਸੇ ਵੀ ਵਰਗ ਦੇ ਹੋਣ, ਉਹਨਾਂ ਨੂੰ ਜਿਹੜਾ ਆ ਯਤਨ ਕਰਕੇ ਅੱਗੇ ਲੈ ਕੇ ਆਉਣ ਦਾ ਸਾਡਾ ਫਰਜ਼ ਬਣਦਾ। ਉਸ ਫਰਜ਼ ਨੂੰ ਨਿਭਾਉਂਦੇ ਹੋਏ ਸਾਨੂੰ ਅੱਗੇ ਆਉਣਾ ਚਾਹੀਦਾ ਹੈ, ਨਾ ਕਿ ਜਿਹੜੇ ਆ ਇਹ ਫਾਲਤੂ ਦਾ ਜਿਹੜਾ ਆ ਮਾਈਂਡ ਦੇ ਵਿੱਚ ਭਾਰ ਪਾ ਕੇ ਐਵੇਂ ਨਜਾਇਜ਼ ਜਿਹੜਾ ਆ ਉਹ ਕਿਸੇ ਪ੍ਰਤੀ ਘਿਰਣਾ ਦੀ ਭਾਵਨਾ ਜਿਹੜੀ ਰੱਖਣੀ ਆ, ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਸੋਚ ਦੇ ਅਗੇਂਸਟ ਆ। ਮੈਂ ਅਪੀਲ ਕਰਦਾ ਉਹਨਾਂ ਭੈਣ ਭਰਾਵਾਂ ਨੂੰ ਕਿ ਇੱਦਾਂ ਦੀ ਭਾਵਨਾ ਨਾ ਫੈਲਾਓ, ਸਿਰਫ ਤੇ ਸਿਰਫ ਇਨਸਾਨੀਅਤ ਦੀ ਗੱਲ ਕਰੋ, ਸਾਡੇ ਮਹਾਂਪੁਰਸ਼ਾਂ ਦੇ ਸੰਦੇਸ਼ਾਂ ਦੇ ਉੱਤੇ ਚੱਲਣ ਦੀ ਜਿਹੜੇ ਯਤਨ ਕਰੋ।
ਠੀਕ ਹੈ। ਤੇ ਰਜਿੰਦਰ ਸਿੰਘ ਨੰਬਰਦਾਰ ਸਾਡੇ ਨਾਲ ਨੇ। ਨੰਬਰਦਾਰ ਸਾਹਿਬ, ਐਮਸੀ ਦੇ ਸਫ਼ਰ ਸ਼ੁਰੂ ਕੀਤਾ ਜਿਹੜਾ ਛੋਟੇ ਜਿਹੇ ਵਾਰਡ ਤੋਂ, ਪਰ ਅੱਜ ਇੱਕ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਪੋਲੀਟੀਕਲ ਵਿੰਗ ਦੀ, ਜਿਹੜੀ ਤੁਸੀਂ ਆਪਣੇ ਭਾਈਚਾਰੇ ਨੂੰ ਉੱਪਰ ਲੈ ਕੇ ਜਾਣਾ, ਸਿਆਸਤ ਦੇ ਵਿੱਚ ਵੀ ਉੱਪਰ ਲੈ ਕੇ ਜਾਣਾ, ਤਾਂ ਕਿਵੇਂ ਰਣਨੀਤੀ ਕਿਵੇਂ ਸ਼ੁਰੂ ਕਰੋਗੇ? ਖਰੜ ਤੋਂ ਕਰੋਗੇ ਜਾਂ ਕਿਸੇ ਹੋਰ ਕਸਬੇ ਤੋਂ?
ਜਿਵੇਂ ਜਿਵੇਂ ਬਾਬਾ ਜੀ ਦੇ ਜਿਵੇਂ ਨਿਰਦੇਸ਼ ਮਿਲੇ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਬਾਬਾ ਜੀ ਦਾ, ਬਾਬਾ ਸੰਤ ਨਛੱਤਰ ਦਾਸ ਜੀ ਸ਼ੇਰ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਤੇ ਪਾਈ ਹੈ।
ਹਾਂਜੀ,
ਤੇ ਮੈਂ ਕੋਸ਼ਿਸ਼ ਕਰਾਂਗਾ ਆਪਦੇ ਭਰਾਵਾਂ ਨਾਲ, ਦਰਸ਼ਨ ਸਿੰਘ ਮੈਨ ਹੈ, ਸਰਪੰਚ ਸਾਹਿਬ ਟਚਕਾਣੀ ਜੀ, ਸਾਰੀ ਟੀਮ ਦੇ ਨਾਲ ਰਲ ਕੇ ਰਣਨੀਤੀ ਬਣਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਵਰਕ ਕਰਨਾ, ਕਿਵੇਂ ਅੱਗੇ ਦੀ ਅੱਗੇ ਆਪਾਂ ਬਣਾ ਕੇ ਉਸੇ ਹਿਸਾਬ ਨਾਲ ਤੁਰਾਂਗੇ। ਬਾਬਾ ਜੀ ਦੇ ਜਿਵੇਂ ਦਿਸ਼ਾ ਨਿਰਦੇਸ਼ ਹੋਣਗੇ ਉਸ ਮੁਤਾਬਕ ਕੰਮ ਕਰਾਂਗੇ ਜੀ।
ਲੱਗਦਾ ਕਿ ਸਰਕਾਰਾਂ ਦੇ ਵਿੱਚ ਉਹ ਹੱਕ ਨਹੀਂ ਮਿਲਿਆ ਵਾਲਮੀਕ ਭਾਈਚਾਰੇ ਨੂੰ ਜੋ ਮਿਲਣਾ ਚਾਹੀਦਾ, ਕੁਝ ਕਮੀ ਲੱਗੀ ਹੈ ਤੁਹਾਨੂੰ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਕਮੀ ਤਾਂ ਹੈਗੀ ਹੈ ਜੀ ਬਿਲਕੁਲ।
ਹੂੰ
ਦੇਖੋ ਹੁਣ 35-40% ਵੋਟ ਸਾਡੀ ਹੈ ਆਪਣੇ ਐਸਸੀ ਸਮਾਜ ਦੀ, ਪਰ ਇਹਨਾਂ ਨੂੰ ਉਹਨਾਂ ਬਣਦਾ ਅਧਿਕਾਰ ਨਹੀਂ ਦਿੱਤਾ ਜਾਂਦਾ।
ਹੂੰ ਹੂੰ
ਤੇ ਸਾਡੀ ਕੋਸ਼ਿਸ਼ ਹੈ ਚਲੋ ਵੀ ਸਾਨੂੰ ਬਰਾਬਰ ਦਾ ਅਧਿਕਾਰ ਮਿਲੇ। ਇਸੇ ਕਰਕੇ ਹੁਣ ਵਿਚਰ ਰਹੇ ਬਾਬਾ ਜੀ, ਸਾਰੇ ਪੰਜਾਬ ਸਾਰੇ ਇੰਡੀਆ ਦੇ ਵਿੱਚ ਵਰਕ ਕਰ ਰਹੇ ਆ ਵੀ ਸਾਨੂੰ ਸਾਡਾ ਅਧਿਕਾਰ ਜਿਹੜਾ ਪੂਰਾ ਮਿਲੇ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਲੈਕਸ਼ਨ ਹੁੰਦੇ ਨੇ, ਭਾਵੇਂ ਲੋਕ ਸਭਾ ਦੇ ਨੇ ਭਾਵੇਂ ਵਿਧਾਨ ਸਭਾ ਦੇ ਨੇ, ਇਹਨਾਂ ਦੇ ਵਿੱਚ ਵੀ ਹਿੱਸਾ ਲਏਗਾ ਇਹ ਪੋਲੀਟੀਕਲ ਵਿੰਗ? ਐਮਐਲਏ ਦੀਆਂ ਚੋਣਾਂ ਦੇ ਵਿੱਚ ਲਏਗਾ, ਐਮਪੀ ਚੋਣਾਂ ਦੇ ਵਿੱਚ ਲਏਗਾ ਜੀ?
ਬਿਲਕੁਲ ਉਹ ਤਾਂ ਬਾਬਾ ਹੀ ਦੱਸਣਗੇ ਜੀ, ਉਹ ਤਾਂ ਬਾਬਾ ਹੀ ਦੱਸਣਗੇ ਉਹਨਾਂ ਦੇ।
ਬਾਬਾ ਜੀ, ਹੋਏਗਾ ਕੁਝ ਇਸ ਤਰੀਕੇ ਨਾਲ? ਕਿਉਂਕਿ ਪਾਰਲੀਮੈਂਟ ਦੇ ਵਿੱਚ ਆਵਾਜ਼ ਪਹੁੰਚਣੀ ਚਾਹੀਦੀ ਤੁਹਾਡੇ ਵਰਗ ਦੀ ਵੀ, ਇਹ ਲੋਕਾਂ ਦੀ ਵੀ ਕਈ ਵਾਰੀ ਆਵਾਜ਼ ਹੁੰਦੀ ਹੈ।
ਮੈਂ ਦੱਸਣਾ ਚਾਹੁੰਦਾ ਇੱਥੇ ਜਿਸ ਤਰ੍ਹਾਂ ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਵਾਲਮੀਕਨ ਸਮਾਜ ਨੂੰ ਇਗਨੋਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਾਕਿਆ ਹੀ ਨਿੰਦਣਯੋਗ ਆ, ਕਿਉਂਕਿ ਸਾਡੀਆਂ ਜਿਹੜੀਆਂ ਇਹ ਸਿੱਧੇ ਤੌਰ 'ਤੇ ਦਰਸਾਇਆ ਗਿਆ ਹੈ ਕਿ ਸਾਨੂੰ ਜਿਹੜਾ ਉਹ ਅਤੀ ਪਛੜਨ ਦੀ ਜਿਹੜੀ ਆ ਉਹ ਨਿਸ਼ਾਨੀ ਹੈਗੀ ਆ। ਸੋ ਇਸ ਕਰਕੇ ਜਿਹੜਾ ਸਾਡਾ ਪੋਲੀਟੀਕਲ ਵਿੰਗ ਆ, ਆਉਣ ਵਾਲੇ ਸਮੇਂ 'ਚ ਆਪਣੇ ਲੋਕਾਂ ਨੂੰ ਤਕੜਾ ਕਰਕੇ ਰਾਜਨੀਤਿਕ ਸੱਤਾ ਨੂੰ ਹਾਸਲ ਕਰਨ ਲਈ ਵੀ ਜਿਹੜਾ ਇਹੀ ਯਤਨ ਕਰੇ।
ਕਈ ਜਗ੍ਹਾ ਵਿਰੋਧ ਵੀ ਵੇਖਣ ਨੂੰ ਮਿਲਿਆ ਕਈ ਲੀਡਰਾਂ ਦਾ, ਕੁਛ ਇਸ ਤਰੀਕੇ ਦੀ ਬਰਾਦਰੀ ਨੂੰ ਲੈ ਕੇ ਹੈ ਜਾਂ ਫਿਰ ਕਿਸ ਤਰੀਕੇ ਦੇ ਕਿਸੇ ਪਾਰਟੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਉਹਨਾਂ ਦਾ, ਕਿਉਂਕਿ ਤੁਹਾਡੇ ਐਸਸੀ ਭਾਈਚਾਰੇ ਤੋਂ ਕਈ ਜਿਹੜੇ ਉਮੀਦਵਾਰ ਖੜੇ ਨੇ ਇਸ ਵਾਰ।
ਦੇਖੋ ਜੀ, ਜਿਹੜੀ ਤੁਸੀਂ ਵਿਰੋਧ ਵਾਲੀ ਗੱਲ ਕਰਦੇ ਹੋ, ਇਹ ਗੱਲ ਤਾਂ ਜੋ ਮੈਂ ਸਮਝਦਾ, ਇਹ ਗੱਲ ਤਾਂ ਉਹ ਜਿਹੜੇ ਲੀਡਰ ਨੇ ਜਿਨ੍ਹਾਂ ਦਾ ਵਿਰੋਧ ਹੋ ਰਿਹਾ, ਉਹਨਾਂ ਦੇ ਸ਼ਾਇਦ ਉਹਨਾਂ ਦੇ ਕਰਮ ਨੂੰ ਦੇਖ ਕੇ ਜਾਂ ਉਹਨਾਂ ਦੇ ਪ੍ਰੈਕਟੀਕਲੀ ਜੀਵਨ ਨੂੰ ਦੇਖ ਕੇ ਵਿਰੋਧ ਹੋ ਰਿਹਾ ਹੈ। ਅਦਰਵਾਈਜ਼ ਜੋ ਅੱਛਾ ਇਨਸਾਨ ਆ, ਉਹ ਕਿਸੇ ਵੀ ਮੈਂ ਪਾਰਟੀ ਨੂੰ ਨਹੀਂ ਦਿੰਦਾ, ਹਰ ਪਾਰਟੀ ਚੰਗੀ ਹੈ, ਉਸ ਦੇ ਵਿੱਚ ਇਨਸਾਨ ਮਾੜੇ ਚੰਗੇ ਹੁੰਦੇ ਹਨ। ਮੈਂ ਸਮਝਦਾ ਕਿ ਜੋ ਚੰਗਾ ਇਨਸਾਨ ਹੈ ਉਸ ਦਾ ਵਿਰੋਧ ਨਹੀਂ ਹੋਵੇਗਾ। ਜੋ ਇਨਸਾਨ ਜਿਸ ਦੇ ਪੋਲੀਟੀਕਲ ਕਰਮ ਨੂੰ ਦੇਖ ਕੇ ਅੱਜ ਜਨਤਾ ਅਵੇਅਰ ਹੈ, ਇਸ ਕਰਕੇ ਉਹਨਾਂ ਦਾ ਵਿਰੋਧ ਕਰ ਰਹੀ ਹੈ।
ਤਾਂ ਜਿਸ ਤਰੀਕੇ ਨਾਲ ਹੁਣ ਨਵੀਆਂ ਜ਼ਿੰਮੇਵਾਰੀਆਂ ਬਾਬਾ ਜੀ ਨੇ ਦਿੱਤੀਆਂ ਨੇ, ਇਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਅੱਗੇ ਕੋਈ ਯੂਥ ਪ੍ਰਧਾਨ, ਜੋ ਜਿਸ ਤਰੀਕੇ ਨਾਲ ਯੂਥ ਵਿੰਗ ਹੈ, ਇਸ ਤਰੀਕੇ ਨਾਲ ਕੋਈ ਪ੍ਰਕਿਰਿਆ ਚਲਾਈ ਜਾਏਗੀ? ਕਿਸ ਤਰੀਕੇ ਨਾਲ ਬਣਾਓਗੇ ਤੁਸੀਂ ਰਣਨੀਤੀ ਪੋਲੀਟੀਕਲ ਵਿੰਗ ਦੀ ਅੱਗੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। ਸੋ ਸਾਡੇ ਬਹੁਤ ਸਤਿਕਾਰਯੋਗ ਸਾਡੀ ਪਵਿੱਤਰ ਧਰਤੀ ਤੋਂ ਪਹੁੰਚੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਗੁਰੂ ਗਿਆਨਨਾਥ ਧਰਮ ਸਮਾਜ ਰਜਿਸਟਰਡ ਭਾਰਤ, ਪਵਨ ਵਾਲਮੀਕੀ ਤੀਰਥ ਤੋਂ ਦਾਸ ਸੂਬਾ ਪ੍ਰਧਾਨ ਯੂਥ ਵਿੰਗ ਹੈ। ਸੋ ਜਿਵੇਂ ਤੁਸੀਂ ਕਿਹਾ ਕਿ ਯੂਥ ਵਿੰਗ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਾਡੀ ਹੈ, ਤੇ ਮੈਂ ਬਾਬਾ ਜੀ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਅੱਜ ਸਾਡੇ ਏਰੀਏ ਦੇ ਵਿੱਚ ਆ ਕੇ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਮੇਰੇ ਬਹੁਤ ਸਤਿਕਾਰਯੋਗ ਲੰਬੜਦਾਰ ਰਜਿੰਦਰ ਸਿੰਘ MC ਸਾਹਿਬ ਨੂੰ 6 ਨੰਬਰ ਵਾਰਡ ਦੇ ਵਿੱਚੋਂ ਖਰੜ ਦੇ ਵਿੱਚੋਂ ਜਿਹੜਾ ਜ਼ਿੰਮੇਵਾਰੀ ਦਿੱਤੀ ਹੈ ਪੋਲੀਟੀਕਲ ਵਿੰਗ ਦੀ। ਸੋ ਭਰਾ ਦੇ ਨਾਲ ਅਸੀਂ ਇੱਕ ਛੋਟੀਆਂ ਯੂਨਿਟਾਂ ਬਣਾਵਾਂਗੇ, ਜਿਹੜੀਆਂ ਬੂਥ ਦੀਆਂ ਜਿਹੜੀਆਂ ਯੂਨਿਟਾਂ ਬਣਾ ਕੇ ਅਸੀਂ ਤਿੰਨ ਚੀਜ਼ਾਂ ਤੇ ਕੰਮ ਕਰਨਾ। ਪਹਿਲਾ ਐਜੂਕੇਸ਼ਨ, ਹੁਣ ਤਾਂ ਜਾਗੋ ਨਸ਼ਾ ਤਿਆਗੋ, ਪੈਸੇ ਬਚਾਓ ਬੱਚੇ ਪੜ੍ਹਾਓ, ਪਾਣੀ ਬਚਾਓ ਰੁੱਖ ਲਗਾਓ। ਇਹ ਸਾਡੇ ਜਿਹੜੇ ਨਾਅਰੇ ਨੇ, ਇਹਨਾਂ ਨੂੰ ਲੈ ਕੇ ਜਿਹੜੀ ਸਾਡੀ ਗੁਰੂ ਗਿਆਨਨਾਥ ਧਰਮ ਸਮਾਜ ਰਜਿਸਟਰਡ ਪਵਨ ਵਾਲਮੀਕੀ ਤੀਰਥ ਜਿਹੜਾ ਸਾਡਾ ਸੰਸਥਾ ਹੈ, ਜਿਹਦੇ ਸਰਪ੍ਰਸਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਦੇ ਨਿਰਦੇਸ਼ ਨੇ, ਉਹਨਾਂ ਦੇ ਉੱਤੇ ਮੇਰੇ ਨਾਲ ਕਰਮਜੀਤ ਸਿੰਘ ਲਚਕਾਣੀ SCBC Punjab ਦੇ ਪ੍ਰਧਾਨ ਤੇ ਹਰਵਿੰਦਰ ਵਾਲੀਆ ਜੀ ਅਮਲੋਹ ਤੋਂ ਜਿਹੜੇ ਜਨਰਲ ਸਕੱਤਰ ਲਗਾਏ ਨੇ ਅੱਜ, ਇਹ ਸਾਰੀ ਟੀਮ ਜਿਹੜੀ ਸਾਡੀ ਰਲ ਕੇ ਕੰਮ ਕਰੇਗੀ। ਔਰ ਖਾਸ ਕਰਕੇ ਜਿਹੜਾ ਪੋਲੀਟਿਕ ਵਿੰਗ ਦੇ ਵਿੱਚ ਸਾਡੀ ਭਾਈਚਾਰੇ ਨਾਲ ਜਿਵੇਂ ਤੁਸੀਂ ਦੱਸਿਆ ਕਿ ਜਾਤੀਵਾਦ, ਜਾਤੀਵਾਦ ਕਿਉਂ ਕਿੱਥੇ ਨਹੀਂ ਹੋ ਰਿਹਾ ਜਾਤੀਵਾਦ, ਸਾਡੇ ਜਾਲੀ ਸਰਟੀਫਿਕੇਟ ਬਣਾ ਕੇ ਲੋਕ ਨੌਕਰੀਆਂ ਕਰ ਰਹੇ ਨੇ। ਤਾਂ ਹੁਣ ਪਿੱਛੇ ਜੇ ਤੁਸੀਂ ਦੇਖਿਆ ਉਹ ਕਲਾਕਾਰ ਸੀਗਾ ਕਿਹੜਾ, ਉਹ ਅੰਮ੍ਰਿਤਮਾਨ, ਤੁਸੀਂ ਦੇਖਿਆ ਉਹਨਾਂ ਦੇ ਉੱਤੇ ਸਰਕਾਰ ਨੇ ਬਾਅਦ ਦੇ ਵਿੱਚ ਜਿਹੜੀ ਮੌਕੇ ਦੀ ਸਰਕਾਰ ਹੈ, ਗੱਲ ਤਾਂ ਕਰਨੀ ਨਹੀਂ ਚਾਹੀਦੀ ਪਰ ਸੱਚ ਕਹਿ ਦੇਣਾ ਚਾਹੀਦਾ ਕਿ ਮੌਕੇ ਦੀ ਸਰਕਾਰ ਨੇ ਜਦੋਂ ਸਾਡਾ ਮੋਰਚਾ ਲੱਗਿਆ, ਸਾਡੇ ਬਹੁਤ ਸਤਿਕਾਰਯੋਗ ਪ੍ਰੋਫੈਸਰ ਹਰਨੇਕ ਸਿੰਘ ਜੀ ਜਿਹੜੇ ਕਿ 80 ਸਾਲ ਦੀ ਉਮਰ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਜਗਾਉਣ ਵਾਸਤੇ ਸਾਡੇ ਵਰਗਿਆਂ ਨੂੰ ਉੱਥੇ ਮੋਰਚਾ ਲਾ ਕੇ ਬੈਠੇ, ਸਾਡੇ ਵਿੱਕੀ ਪਰੋਚਾ ਧੂਰੀ ਤੋਂ, ਸਾਡੇ ਜਗਮੋਹਨ ਚੌਹਾਨ ਜੀ ਪਟਿਆਲੇ ਤੋਂ, ਸਾਡੀ ਸਾਰੀ ਸਮੁੱਚੀ ਟੀਮ ਨੇ ਉੱਥੇ ਮੋਰਚਾ ਲਾਇਆ। ਪਰ ਲਾਸਟ ਦੇ ਵਿੱਚ ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ ਸਮਾਜ ਜਾਗ ਗਿਆ, ਉੱਥੇ ਜਾ ਕੇ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਗੱਲ ਚੱਕੀ ਉਹਨਾਂ ਨੇ, ਉਦੋਂ ਪਹਿਲਾਂ ਕਿਸੇ ਨੇ ਕੋਈ ਗੱਲ ਨਹੀਂ ਚੱਕੀ, ਪਰ ਅੱਜ ਤੱਕ ਉਹ ਬੰਦੇ ਆਜ਼ਾਦ ਨੇ, ਉਹਨਾਂ ਤੇ ਕੋਈ ਕਾਨੂੰਨੀ ਤਰੀਕੇ ਨਾਲ ਕਾਰਵਾਈ ਨਹੀਂ ਹੋਈ। ਅਸੀਂ ਇਸੇ ਚੀਜ਼ ਕਰਕੇ ਜਿਹੜਾ ਅੱਜ ਢਾਂਚਾ ਬਾਬਾ ਜੀ ਦੇ ਹੁਕਮ ਅਨੁਸਾਰ ਤਿਆਰ ਕੀਤਾ, ਰਾਜਨੀਤਿਕ ਢਾਂਚਾ, ਜਿੱਥੇ ਅਸੀਂ ਕਮਜ਼ੋਰ ਆ, ਸਾਡੇ ਜਿਹੜੇ ਰਾਈਟ ਟੂ ਸਪੀਚ, ਸਾਡੇ ਹੱਕ ਨੇ, ਉਹਨਾਂ ਦੀ ਆਵਾਜ਼ ਚੱਕਣ ਵਾਸਤੇ ਅਸੀਂ ਰਜਿੰਦਰ ਸਿੰਘ ਜੀ ਨੂੰ ਅੱਗੇ ਕੀਤਾ ਤੇ ਨਾਲ ਅਸੀਂ ਪਿੱਠ ਦੇ ਵਿੱਚ ਖੜੇ ਆ, ਪਿੱਠ ਦੇ ਪਿੱਛੇ ਖੜੇ ਆ ਤੇ ਬਾਬਾ ਜੀ ਦਾ ਜੋ ਨਿਰਦੇਸ਼ ਹੋਊਗਾ ਉਹਦੇ ਸਵਾਲ
ਠੀਕ ਹੈ, ਠੀਕ ਹੈ। ਤੇ ਲਾਸਟ ਸਵਾਲ ਹੈ ਰਜਿੰਦਰ ਜੀ, ਇੱਕ ਕਈ ਪੰਜਾਬ ਦੇ ਵਿੱਚ ਬਿਲਡਿੰਗਾਂ ਖੰਡਰ ਪਈਆਂ ਨੇ ਤੁਹਾਡੇ Valmiki ਭਾਈਚਾਰੇ ਦੀਆਂ, ਜਿਸ ਤਰੀਕੇ ਨਾਲ ਦੂਜੇ ਐਜੂਕੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਲੋੜ ਹੈ ਅੱਜ ਤੁਹਾਡੇ ਜਿਹੜੇ ਪਰਿਵਾਰ ਨੂੰ ਸੰਭਾਲਣ ਦੀ, ਕਿਉਂਕਿ ਪੂਰਾ ਪੰਜਾਬੀ ਪਰਿਵਾਰ ਇੱਕ ਤਰ੍ਹਾਂ ਦਾ, ਉਹਨਾਂ ਨੂੰ ਕਿਵੇਂ ਐਜੂਕੇਸ਼ਨ ਵਾਸਤੇ ਪ੍ਰੇਰਿਤ ਕਰੋਗੇ ਤੁਸੀਂ? ਕੀ ਰਣਨੀਤੀ ਹੈ ਅੱਗੇ ਤੁਹਾਡੇ ਕੋਲ?
ਰਣਨੀਤੀ ਇਹ, ਜਿਵੇਂ ਜਿਵੇਂ ਅੱਗੋਂ ਰਾਜਨੀਤੀ ਦੇ ਵਿੱਚ ਸਾਡੇ ਬੰਦੇ ਅਹੁਦੇਦਾਰ ਬਣੇ, ਕੋਈ ਐਮਪੀ ਬਣਿਆ, ਕੋਈ ਐਮਐਲਏ ਬਣਿਆ, ਹਾਂਜੀ, ਐ ਅਹੁਦੇਦਾਰ ਬਣੇ ਤੇ ਖੁਦ ਹੀ ਇਹ ਢਾਂਚਾ ਸਾਰਾ ਸੂਤਰ ਆ ਜਾਣਾ। ਠੀਕ ਹੈ, ਜਿਹੜਾ ਤੁਸੀਂ ਕਹਿੰਦੇ ਨਫ਼ਰਤ ਕਰਦੇ ਜਾਂ ਕੋਈ ਵਿਤਕਰਾ ਕਰਦੇ, ਸਭ ਦੂਰ ਹੋ ਜਾਣਾ। ਜਦੋਂ ਅਸੀਂ ਬਰਾਬਰ ਤੇ ਉਹਨਾਂ ਦੇ ਪਹੁੰਚ ਗਏ, ਸਾਡੇ ਅਹੁਦੇਦਾਰ ਨਾਲ ਬੈਠੇ ਹੋਏ, ਫਿਰ ਸਵਾਲ ਕਰਾਂਗੇ ਫਿਰ।
ਠੀਕ ਹੈ, ਦੇਖੋ ਕਿ ਜਿਸ ਤਰੀਕੇ ਨਾਲ ਅੱਜ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤਾਂ ਆਉਣ ਵਾਲੇ ਦਿਨ ਦੇਖਦੇ ਹਾਂ ਕਿ Valmiki ਭਾਈਚਾਰੇ ਜਿਸ ਤਰੀਕੇ ਨਾਲ ਬਾਰ-ਬਾਰ ਇਹੀ ਕਹਿ ਕੇ ਕਿਹਾ ਜਾਂਦਾ ਕਿ ਪਿਛਲੀਆਂ ਸ਼੍ਰੇਣੀਆਂ ਨੇ ਜਾਂ ਇਹ ਨਹੀਂ ਕੰਮ ਕਰ ਸਕਦੇ, ਪਰ ਅੱਜ ਕੱਲ੍ਹ ਨੌਜਵਾਨ ਨਵੇਂ ਨੇ, ਰਾਜਨੀਤੀ 'ਚ ਵੀ ਆ ਰਹੇ ਨੇ, ਦੂਜੇ ਪਾਸੇ ਪੜ੍ਹਾਈ ਲਿਖਾਈ ਵਿੱਚ ਅੱਗੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਹੇ ਨੇ।
ਉਹਨਾਂ ਕਰਨਾ ਪੈਣਾ।
ਆਉਣ ਵਾਲੇ ਦਿਨਾਂ 'ਚ ਹੁਣ Valmiki ਭਾਈਚਾਰਾ ਕਿਸ ਤਰੀਕੇ ਦੀ ਨਵੀਂ ਰਣਨੀਤੀ ਜਿਹੜੀ ਇਹਨਾਂ ਵੱਲੋਂ ਦੱਸਿਆ, ਪੋਲੀਟੀਕਲ ਵਿੰਗ ਨੂੰ ਲੈ ਕੇ ਇਹਨਾਂ ਪ੍ਰਧਾਨ ਬਣਾਇਆ ਗਿਆ, ਕਿਵੇਂ ਰਣਨੀਤੀ ਅੱਗੇ ਤਿਆਰ ਕਰਦੇ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ।